ਨਮਸਕਾਰ ਜੀ ਸਾਰਿਆਂ ਨੂੰ, ਮਾਨ ਫੈਮਿਲੀ ਬਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜਿਹੜੇ ਇਸ ਚੈਨਲ ਤੇ ਨਵੇਂ ਆ, ਪਲੀਜ਼ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਟਾਈਮ ਹੋ ਗਿਆ ਜੀ ਇੱਕ ਵੱਜ ਗਿਆ ਤੇ ਮੈਂ ਹੁਣ ਥੋੜਾ ਨਹਾ ਨੂੰ ਕੇ ਫ੍ਰੀ ਹੋਈ ਹਾਂ। ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਫੈਸਟੀਵਲਸ ਆ ਰਹੇ ਹੈ ਔਰ ਆਪਣੇ ਸਫਾਈਆਂ ਦੇ ਦਿਨ ਵੀ ਨਾਲ ਨਾਲ ਸ਼ੁਰੂ ਹੋ ਜਾਂਦੇ ਹੈ, ਤੇ ਇਸ ਕਰਕੇ ਮੈਂ ਸ਼ਰਾਧਾਂ ਵਿੱਚ ਹੀ ਸਫਾਈਆਂ ਆਪਣੀਆਂ ਸ਼ੁਰੂ ਕਰ ਲੈਂਦੀ ਹੁੰਦੀ ਹਾਂ, ਤਾਂ ਕਿ ਹੌਲੀ ਹੌਲੀ ਆਰਾਮ ਨਾਲ ਥੋੜ੍ਹੀ ਹੋ ਜਾਂਦੀ ਹੈ ਈਜ਼ੀਲੀ, ਫਿਰ ਇੱਕਦਮ ਬਰਡਨ ਨਹੀਂ ਪੈਂਦਾ। ਤੇ ਮੈਂ ਦੋ ਤਿੰਨ ਦਿਨ ਤੋਂ ਬਸ ਇਹੀ ਕੰਮ ਲੱਗੀ ਹੋਈ ਹਾਂ ਔਰ ਇਸ ਕਰਕੇ ਮੈਂ ਫ੍ਰੀ ਵੀ ਲੇਟ ਹੋ ਪਾਉਂਦੀ ਹਾਂ। ਅੱਜ ਕੱਲ੍ਹ ਮੈਂ ਲੱਗੀ ਝਾੜੂ ਮਾਰਨ ਤੇ ਆਪਣੇ ਡਰਾਅ ਵਗੈਰਾ ਸਾਫ਼ ਕਰਨ ਅੱਛੀ ਤਰ੍ਹਾਂ। ਦੋ ਤਿੰਨ ਦਿਨ ਲਗਾ ਕੇ ਪਹਿਲਾਂ ਮੈਂ ਯਸ਼ੂ ਦੀ ਸਾਰੇ ਕਬਰਡ ਸਾਫ਼ ਕੀਤੀਆਂ, ਉਹਦੇ ਪੁਰਾਣੇ ਕੱਪੜੇ ਵਗੈਰਾ ਕੱਢੇ, ਕੁਝ ਬੁੱਕਸ ਵਗੈਰਾ ਸੀਗੀਆਂ ਜਿੱਦਾਂ ਪੁਰਾਣੀਆਂ ਨਹੀਂ ਚਾਹੀਦੀਆਂ ਸੀ, ਕੁਝ ਕਾਪੀਜ਼ ਫਿਲ ਹੋ ਗਈਆਂ ਤੇ ਉਹ ਸਾਰੀ ਸੈਟਿੰਗ ਸੁਟਿੰਗ ਉਸ ਦੀ ਕਬਰਡ ਦੀ ਕੀਤੀ ਪ੍ਰੋਪਰ, ਕਿਉਂਕਿ ਬੱਚੇ ਤਾਂ ਜਦੋਂ ਸਟੱਡੀ ਕਰਦੇ ਆ ਤੇ ਉਹਨੂੰ ਪੂਰਾ ਬਸ ਇੱਦਾਂ ਹੀ ਹੌਚ ਪੌਚ ਕਰਕੇ ਰੱਖਦੇ ਆ। ਤੇ ਕੱਲ੍ਹ ਮੈਂ ਉਹਦੇ ਬੈੱਡ ਦੇ ਉੱਪਰੋਂ ਵੀ ਸਾਰੀਆਂ ਜਿੰਨੀਆਂ ਵੀ ਉਹਨੇ ਬੁੱਕਸ ਵਗੈਰਾ ਖਿਲਾਰੀਆਂ ਹੋਈਆਂ ਸੀ, ਸਾਰੀਆਂ ਚੱਕਤੀਆਂ। ਬਲਕਿ ਉਹ ਮੈਨੂੰ ਅੱਜ ਸਵੇਰੇ ਕਹਿ ਰਿਹਾ ਸੀਗਾ ਕਿ ਮੈਨੂੰ ਨਾ ਰਾਤ ਮੰਮਾ ਨੀਂਦ ਹੀ ਨਹੀਂ ਆਈ ਕਿ ਮੇਰਾ ਬੈੱਡ ਬਿਲਕੁਲ ਖਾਲੀ ਖਾਲੀ ਸੀ। ਤੇ ਚਲੋ ਵਧੀਆ ਰਿਹਾ, ਉਹਦਾ ਥੋੜ੍ਹਾ ਰੂਮ ਪੂਰਾ ਸੈੱਟ ਹੋ ਗਿਆ, ਜਾਲੇ ਜੁਲੇ ਉਤਰ ਗਏ, ਕਰਟਨਸ ਵਗੈਰਾ ਮੈਂ ਧੋ ਕੇ ਪੂਰੇ ਉਹਦੇ ਹੈਂਗ ਕਰਤੇ। ਤੇ ਅੱਜ ਮੈਂ ਉਹਨੂੰ ਕਹਿ ਰਹੀ ਸੀ, ਮੈਨੂੰ ਕਹਿੰਦਾ ਵੀਡੀਓ 'ਚ ਮੇਰਾ ਰੂਮ ਨਹੀਂ ਦਿਖਾਣਾ ਹਾਲੇ, ਆਪਾਂ ਦੀਵਾਲੀ ਨੂੰ ਦਿਖਾਵਾਂਗੇ ਪੂਰਾ ਅੱਛੀ ਤਰ੍ਹਾਂ, ਮੈਂ ਸਾਰਾ ਡੈਕੋਰੇਟ ਕਰਾਂਗੀ। ਮੈਂ ਉਹਨੂੰ ਕਿਹਾ ਕਿ ਪੂਰਾ ਇੱਕ ਮਹੀਨਾ ਮੈਨੂੰ ਦਿਖਾਈ ਆਪਣਾ ਰੂਮ ਇੱਦਾਂ ਹੀ ਸੈੱਟ ਰੱਖ ਕੇ, ਤੇ ਫਿਰ ਮੈਂ ਤੇਰੇ ਰੂਮ ਦੀ ਵੀਡੀਓ ਬਣਾਵਾਂਗੀ। ਤੇ ਚਲੋ ਜੀ, ਹੁਣ ਆਪਾਂ ਲੱਗੇ ਹਾਂ ਕੰਮ ਕਰਨ ਔਰ ਅੱਜ ਮੇਰਾ ਪਲਾਨ ਹੈ ਨਮਕੀਨ ਬਣਾਉਣ ਦਾ, ਸੂਜੀ ਦੀ ਨਮਕੀਨ ਬਣਾਵਾਂਗੀ ਮੈਂ ਅੱਜ। ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੇ ਆਜੋ ਆਪਾਂ ਨਮਕੀਨ ਬਣਾਉਂਦੇ ਹਾਂ ਪਹਿਲਾਂ। ਹਾਂਜੀ, ਇੱਧਰ ਮੈਂ ਥੋੜ੍ਹਾ ਜਿਹਾ ਤੇਲ ਪਾ ਕੇ ਗਰਮ ਕਰਕੇ ਉਹਦੇ ਵਿੱਚ ਰਾਈ ਪਾ ਲਈ। ਰਾਈ ਦੇ ਨਾਲ ਹੀ ਮੈਂ ਪਾ ਰਹੀ ਹਾਂ ਜੀਰਾ ਔਰ ਨਾਲ ਪਾਵਾਂਗੀ ਥੋੜ੍ਹਾ ਜਿਹਾ ਨਮਕ ਔਰ ਇਸ ਦੇ ਵਿੱਚ ਪਾਵਾਂਗੀ ਡੇਢ ਕਟੋਰੀ ਪਾਣੀ। ਕਿਉਂਕਿ ਇਸ ਦੇ ਵਾਸਤੇ ਮੈਂ ਸੂਜੀ ਲਈ ਹੈ ਆਪਣੀ ਇੱਕ ਇੱਕ ਕਟੋਰੀ ਔਰ ਸੇਮ ਕਟੋਰੀ ਮੈਂ ਡੇਢ ਕਟੋਰੀ ਪਾਣੀ ਦੇ ਪਾਏ ਇਹਦੇ ਵਿੱਚ। ਔਰ ਇਸ ਦੇ ਵਿੱਚ ਗੈਸ ਨੂੰ ਜਲਾ ਕੇ ਪਾਣੀ ਨੂੰ ਕਰਾਂਗੇ ਗਰਮ ਅੱਛੀ ਤਰ੍ਹਾਂ। ਬਸ ਕੋਈ ਜ਼ਿਆਦਾ ਚੀਜ਼ਾਂ ਨਹੀਂ ਪੈਂਦੀਆਂ ਇਹਦੇ ਵਿੱਚ, ਆਪਣਾ ਰਾਈ ਹੈ, ਜੀਰਾ ਔਰ ਨਮਕ ਹੈ। ਇਹ ਤਿੰਨਾਂ ਚੀਜ਼ਾਂ ਨੂੰ ਅੱਛੀ ਤਰ੍ਹਾਂ ਗਰਮ ਕਰਕੇ ਮੈਂ ਪਾਣੀ ਨੂੰ ਤੇ ਫਿਰ ਇਹਦੇ ਵਿੱਚ ਸੂਜੀ ਪਾਵਾਂਗੀ। ਲਓ ਜੀ, ਪਾਣੀ ਆਪਣਾ ਅੱਛੀ ਤਰ੍ਹਾਂ ਰਿੱਝ ਗਿਆ। ਹੁਣ ਇਹਦੇ ਵਿੱਚ ਪਾਵਾਂਗੀ ਮੈਂ ਸੂਜੀ।
ਸੂਜੀ ਨੂੰ ਥੋੜ੍ਹੀ ਥੋੜ੍ਹੀ ਪਾ ਕੇ ਨਾਲ ਨਾਲ ਹੀ ਹਿਲਾਈ ਜਾਣਾ ਤਾਂ ਕਿ ਇਹਦੇ ਵਿੱਚ ਲੰਪਸ ਨਾ ਬਣ ਜਾਣ, ਤਾਂ ਗੰਢਾਂ ਜਿਹੀਆਂ ਬਣ ਜਾਂਦੀਆਂ, ਫਿਰ ਔਖਾ ਹੋ ਜਾਂਦਾ ਉਸ ਨੂੰ ਤੋੜਨਾ। ਢਾਈ ਕਟੋਰੀ, ਸੌਰੀ, ਡੇਢ ਕਟੋਰੀ ਪਾਣੀ ਸੀ ਔਰ ਇੱਕ ਕਟੋਰੀ ਸੂਜੀ। ਸੂਜੀ ਨਾਲ ਦੀ ਨਾਲ ਹੀ ਫੁੱਲਣਾ ਸ਼ੁਰੂ ਹੋ ਜਾਂਦੀ ਹੈ। ਤੇ ਲਓ ਜੀ, ਸੂਜੀ ਆਪਣੀ ਬਿਲਕੁਲ ਫੁੱਲ ਗਈ ਔਰ ਪਾਣੀ ਇਸਨੇ ਅੱਛੀ ਤਰ੍ਹਾਂ ਸੋਕ ਲਿਆ। ਇਸ ਦੇ ਵਾਸਤੇ ਆਪਾਂ ਕੋਈ ਵੀ ਸੂਜੀ ਲੈ ਸਕਦੇ ਹਾਂ, ਚਾਹੇ ਮੋਟੀ ਹੋਵੇ, ਪਤਲੀ ਹੋਵੇ, ਕੋਈ ਵੀ ਸੂਜੀ ਯੂਜ਼ ਹੋ ਸਕਦੀ ਹੈ। ਪਰ ਇਹ ਹੈ ਕਿ ਜੇ ਪਤਲੀ ਸੂਜੀ ਮਿਲ ਜਾਵੇ ਤਾਂ ਬਹੁਤ ਅੱਛਾ ਰਹਿੰਦਾ, ਕਿਉਂਕਿ ਉਸ ਦੇ ਨਾਲ ਸੇਵੀਆਂ ਵੀ ਆਪਾਂ ਨੂੰ ਕੱਢਣੀਆਂ ਈਜ਼ੀ ਹੋ ਜਾਂਦੀਆਂ। ਅਤੇ ਹੁਣ ਇਹਨੂੰ ਜਦ ਮੈਂ ਦਸ ਪੰਦਰਾਂ ਮਿੰਟ ਵਾਸਤੇ, ਇੱਕ ਤਾਂ ਸੂਜੀ ਫੁੱਲ ਜਾਏਗੀ ਅੱਛੀ ਤਰ੍ਹਾਂ ਔਰ ਦੂਸਰਾ ਕਿ ਉਹਦੇ ਵਿੱਚ ਪਾਣੀ ਵਗੈਰਾ ਰਚ ਕੇ ਅੱਛਾ ਉਹ ਸਮੂਥ ਹੋ ਜਾਏਗੀ ਥੋੜ੍ਹੀ। ਅਤੇ ਮੈਂ ਇਹਨੂੰ ਢੱਕ ਕੇ ਰੱਖ ਦਾਂਗੀ। ਉਨੀ ਦੇਰ ਮੈਂ ਦੂਸਰੀ ਸਾਈਡ 'ਤੇ ਇਹਦੇ ਕਰਦੀ ਹਾਂ ਮਟੀਰੀਅਲ ਰੈਡੀ। ਅਤੇ ਇੱਧਰ ਮੈਂ ਮੀਡੀਅਮ ਸਾਈਜ਼ ਤਿੰਨ ਆਲੂ ਆਪਣੇ ਬੋਇਲ ਕਰਕੇ ਰੱਖੇ ਹੋਏ ਆ, ਹਾਲੇ ਥੋੜ੍ਹੇ ਗਰਮ ਹੈ। ਇਹਨਾਂ ਨੂੰ ਛਿੱਲ ਕੇ ਔਰ ਇਹਨਾਂ ਨੂੰ ਮੈਂ ਕੱਦੂਕਸ ਕਰ ਲੈਣਾ ਬਰੀਕ ਬਰੀਕ ਬਿਲਕੁਲ। ਚਲੋ ਜੀ, ਆਲੂ ਮੈਂ ਆਪਣਾ ਕੱਦੂਕਸ ਕਰ ਲਿਆ। ਤਿੰਨ ਆਲੂ ਬੋਇਲ ਕੀਤੇ ਸੀ, ਬਟ ਮੈਂ ਦੋ ਹੀ ਕੀਤੇ ਹੈ, ਕਿਉਂਕਿ ਫਿਰ ਮੇਰਾ ਮਟੀਰੀਅਲ ਜਿੰਨਾ ਕੁ ਹੈਗਾ ਉਹਦੇ ਹਿਸਾਬ ਨਾਲ ਥੋੜ੍ਹਾ ਠੀਕ ਰਹੇਗਾ। ਅਤੇ ਇੱਧਰ ਮੇਰੀ ਸੂਜੀ ਵੀ ਰੈਡੀ ਹੈ। ਸੂਜੀ ਇੱਕਦਮ ਠੰਡੀ ਹੋ ਗਈ ਹੋਈ ਹੈ। ਅਤੇ ਇਹਨੂੰ ਮੈਂ ਇਹਦੇ ਵਿੱਚ ਕੱਢ ਲਾਂਗੀ ਸਾਰਾ। ਸੂਜੀ ਪਈ ਪਈ ਸੁੱਕ ਜਾਂਦੀ ਹੈ ਨਾ ਇੱਕਦਮ ਅਤੇ ਫੁੱਲ ਜਾਂਦੀ ਹੈ ਪੂਰੀ। ਇਹਦੇ ਵਿੱਚ ਮੈਂ ਨਾਲ ਥੋੜ੍ਹਾ ਜਿਹਾ ਪਾ ਲਾਂਗੀ ਹੁਣ ਇਹਦੇ ਵਿੱਚ ਨਮਕ, ਕਿਉਂਕਿ ਆਪਾਂ ਪਹਿਲਾਂ ਵੀ ਪਾਇਆ ਹੋਇਆ, ਇਸ ਕਰਕੇ ਥੋੜ੍ਹਾ ਜਿਹਾ ਹੀ ਪਏਗਾ। ਲਾਲ ਮਿਰਚ, ਇਹ ਘਰ ਦੀ ਪੀਸੀ ਲਾਲ ਮਿਰਚ ਹੈ, ਤਾਂ ਹੀ ਥੋੜ੍ਹੀ ਮੋਟੀ ਮੋਟੀ ਜਿਹੀ ਵੀ ਹੈ। ਅਤੇ ਥੋੜ੍ਹਾ ਜਿਹਾ ਪਾਵਾਂਗੀ ਇਹਦੇ ਵਿੱਚ ਮੈਂ ਮੇਥੀ। ਤੇ ਇਹਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਆਟੇ ਦੀ ਤਰ੍ਹਾਂ ਗੁੰਨ ਲੈਣਾ ਆਪਾਂ ਨੇ ਪੂਰਾ ਅੱਛੀ ਤਰ੍ਹਾਂ। ਲਓ ਜੀ, ਆਪਣਾ ਆਟਾ ਬਿਲਕੁਲ ਰੈਡੀ ਹੈ। ਦੇਖੋ, ਬਿਲਕੁਲ ਨਹੀਂ ਉਹ ਹੋ ਰਿਹਾ, ਹੁਣ ਇੱਕਦਮ ਸਹੀ ਹੋ ਗਿਆ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਮੋਣ, ਘੀ ਵੀ ਕਹਿ ਦਿੰਦੇ ਜਿਸ ਨੂੰ ਆਪਾਂ, ਦੇਸੀ ਘੀ ਥੋੜ੍ਹਾ ਜਿਹਾ, ਬਸ ਦੋ ਕੁ ਚਮਚੇ ਹੀ ਪਾਵਾਂਗੇ, ਜ਼ਿਆਦਾ ਨਹੀਂ।
ਇਹਨੂੰ ਅੱਛੀ ਤਰ੍ਹਾਂ ਗੁੰਨ ਲਵਾਂਗੇ। ਤੇ ਉਹਦੇ ਆਪਾਂ ਲੰਬੇ ਲੰਬੇ ਜਿਹੇ ਕਰਕੇ ਨਾ, ਥੋੜ੍ਹੇ ਛੋਟੇ ਉਹ ਗੋਲ ਗੋਲ ਜਿਹੇ, ਤੇ ਜਿਸ ਤਰ੍ਹਾਂ ਮਕੇਨਸ ਦੀ ਸ਼ੇਪ ਹੁੰਦੀ ਆਪਾਂ ਨੂੰ ਮਾਰਕੀਟ ਤੋਂ ਮਿਲਦੀ ਹੈ, ਸੇਮ ਆਪਾਂ ਉਹ ਰੈਡੀ ਕਰ ਲਈ। ਤੇ ਥੋੜ੍ਹੀ ਦੇਰ ਮੈਂ ਇਸ ਨੂੰ ਫਰੀਜ਼ਰ ਦੇ ਵਿੱਚ ਲਗਾ ਲਿਆ ਸੀਗਾ, ਥੋੜ੍ਹੇ ਹਾਰਡ ਜਿਹੇ ਹੋ ਗਏ ਅੱਛੀ ਤਰ੍ਹਾਂ। ਵੈਸੇ ਤਾਂ ਸੂਜੀ ਕਰਕੇ ਵੈਸੇ ਹੀ ਹਾਰਡ ਹੋ ਜਾਂਦੇ ਆ, ਬਟ ਫਰੀਜ਼ਰ ਦੇ ਵਿੱਚ ਰੱਖਣ ਕਰਕੇ ਥੋੜ੍ਹੇ ਕ੍ਰਿਸਪੀ ਹੋ ਜਾਂਦੇ ਆ। ਤੇ ਹੁਣ ਮੈਂ ਲੱਗੀ ਇਹਨਾਂ ਨੂੰ ਫਰਾਈ ਕਰਨ। ਬਹੁਤ ਵਧੀਆ ਫਰਾਈ ਹੋ ਰਹੇ ਆ। ਤੇ ਲਓ ਜੀ, ਆਪਣੇ ਕ੍ਰਿਸਪੀ ਮਕੇਨ ਬਣ ਕੇ ਰੈਡੀ। ਤੇ ਮੈਂ ਇੱਕ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੀ ਹਾਂ। ਤੇ ਇਹ ਦੇਖੋ ਕਿੰਨੇ ਵਧੀਆ ਬਣੇ ਆ, ਬਹੁਤ ਵਧੀਆ, ਇੱਕਦਮ ਸੌਫਟ ਹੈ ਔਰ ਇੰਨਾ ਅੱਛਾ ਖੁਸ਼ਬੂ ਆ ਰਹੀ ਹੈ ਨਾ ਕਿ ਬਸ ਮਨ ਕਰ ਰਿਹਾ ਫਟਾਫਟ ਖਾ ਲਵਾਂ। ਮੇਰੀ ਚਾਹ ਵੀ ਰੈਡੀ ਹੈ। ਤੇ ਲਓ ਜੀ, ਆਪਣੇ ਗਰਮ ਗਰਮ ਕ੍ਰਿਸਪੀ ਮਕੇਨ ਰੈਡੀ। ਨਾਲ ਨਾਲ ਮੈਂ ਆਪਣੀ ਚਾਹ ਬਣਾ ਲਈ ਸੀ। ਇੱਧਰ ਹਰੀ ਚਟਨੀ, ਇਮਲੀ ਵਾਲੀ ਚਟਨੀ ਔਰ ਮੇਰੀ ਚਾਹ ਰੈਡੀ ਹੈ। ਔਰ ਹੁਣ ਮੈਂ ਅਸੀਂ ਬੈਠ ਕੇ ਮੈਂ ਔਰ ਯਸ਼ੂ ਆਰਾਮ ਨਾਲ ਚਾਹ ਪੀਵਾਂਗੇ ਔਰ ਮਕੇਨਸ ਦਾ ਮਜ਼ਾ ਲਵਾਂਗੇ। ਔਰ ਜਿਹੜੇ ਇਸ ਚੈਨਲ ਤੇ ਨਵੇਂ ਹੈ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦੇਣਾ।